ਜੇ ਗੁਰਬਾਣੀ ਨੂੰ ਠੀਕ ਠੀਕ ਸਮਝੀਏ, ਕੋਈ ਭਰਮ ਨਹੀਂ ਰਹਿ ਜਾਂਦਾ। ਭਰਮ ਤਾਂ ਮੂਰਖਾਂ ਦੇ ਪਾਏ ਹੋਏ ਨੇ, ਉਹਨਾਂ ਲੋਕਾਂ ਨੇ ਭਰਮ ਪਾਏ ਨੇ ਜਿਨ੍ਹਾਂ ਨੇ ਗੁਰੂ ਆਪ ਬਣਨਾ ਸੀ, ਸੰਤ ਆਪ ਬਣਨਾ ਸੀ, ਗੱਦੀਆਂ ਆਪ ਲਾਉਣੀਆਂ ਸੀਆਂ, ਗੱਦੀਆਂ ਗਾਹਾਂ ਦੇਣੀਆਂ ਸੀਆਂ, ਡੇਰੇ ਬਣਾਉਣੇ ਸੀ। ਉਹਨਾਂ ਨੇ ਸਾਰਾ ਕੁਝ ਨਸ਼ਟ ਕਰਨਾ ਸੀ, ਨਸ਼ਟ। ਜੋ ਥਿਊਰੀ, ਜੋ ਪ੍ਰਭਾਵ, ਜੋ ਮਤ ਗੁਰਮਤ ਪਰਿਵਰਤਨ ਕਰਦੀ ਹੈ ਨਾ, ਪਰਿਵਰਤਨ ਲਿਆਉਂਦੀ ਹੈ, ਤਬਦੀਲੀ ਲਿਆਉਂਦੀ ਹੈ, ਉਹ ਤਬਦੀਲੀ ਨੂੰ ਨਸ਼ਟ ਕਰਨ ਵਾਲੇ ਏਜੰਟ ਹੈ ਸਾਰੇ ਸੰਤ ਨੇ। ਸੰਤਾਂ ਦੇ ਖਿਲਾਫ ਹੈ ਨਾ ਬਾਣੀ। ਗੁਰਬਾਣੀ ਇਹਨਾਂ ਲੋਕਾਂ ਦੇ ਖਿਲਾਫ ਹੈ ਜਿਹੜੇ ਗੱਦੀਆਂ ਲਾਉਂਦੇ ਨੇ, ਸੰਤ ਕਹਾਉਂਦੇ ਨੇ, ਸਾਧ ਕਹਾਉਂਦੇ ਨੇ, ਆਪ ਉੱਚੇ ਬੜੇ ਬਣਦੇ ਨੇ, ਲੋਕਾਂ ਨੂੰ ਨੀਵਾਂ ਸਮਝਦੇ ਨੇ, ਪੈਰੀਂ ਹੱਥ ਲਵਾਉਂਦੇ ਨੇ, ਸਮਝੇ? ਇਹਨਾਂ ਸਾਰਿਆਂ ਦੇ ਖਿਲਾਫ ਗੁਰਬਾਣੀ ਦੇ। ਨਿਵੇਂ ਸੋ ਗੌਰਾ ਹੋਏ, ਸਾਰਿਆਂ ਨੂੰ ਨੀਵਾਂ ਹੋਵੇ, ਗਰੀਬ ਹੋਵੇ, ਗਰੀਬੀ ਗਦਾ ਹਮਾਰੀ। ਇਹ ਹੰਕਾਰੀ ਉੱਚੇ ਬਣਨਾ ਚਾਹੁੰਦੇ ਨੇ। ਉਹ ਜਿਹੜੇ ਉੱਚੇ ਬਣਨ ਦੀ ਇੱਛਾ ਰੱਖਦੇ ਨੇ, ਉਹਨਾਂ ਦੇ ਗੁਰਬਾਣੀ ਖਿਲਾਫ ਹੈ। ਉਹ ਕਹਿੰਦੇ ਨੇ ਇਹਨੂੰ ਖਰਾਬ ਕਰੀਏ ਫਿਰ, ਇਹ ਤਾਂ ਸਾਡਾ ਉਵੇਂ ਖਰਾਬ ਕਰਤਾ। ਪਿੱਛੇ ਤਾਂ ਅਸੀਂ ਗੱਦੀਆਂ ਲਾਉਂਦੇ ਆਏ ਹਾਂ, ਕਿਉਂਕਿ ਰਾਜਾ ਇਹਦਾ ਸੁਭਾਅ ਇੱਕੋ ਜਿਹਾ ਹੁੰਦਾ ਸੰਤਾਂ ਦਾ। ਇਹਨਾਂ ਦਾ ਜਿਹੜੇ ਰਾਜੇ ਨੇ ਨਾ, ਉਹਨਾਂ ਨੂੰ ਬੜੀ ਦਾਲ ਗਲਦੀ ਹੈ, ਇਹਨਾਂ ਦੀ ਦਾਲ ਗਲਦੀ ਹੈ, ਗੁਰਮੁਖਾਂ ਦੀ ਦਾਲ ਗਲਦੀ ਰਾਜੇ ਨਾਲ। ਉਹ ਇਹਨਾਂ ਦਾ ਫੜ ਮਾਰਨੀ ਸੱਚ ਮੂੰਹ ਤੇ ਕੱਢ ਕੇ। ਹੁਣ ਇਹਨਾਂ ਨੂੰ ਕੌਣ, ਨਾ ਇਹਨਾਂ ਨੇ ਕਿਸੇ ਦੇ ਮਨਾਏ ਮੰਨਣਾ, ਨਾ ਰਿਸ਼ਵਤ ਨਾਲ ਮੰਨਣਾ, ਨਾ ਲਿਹਾਜ਼ ਕਰਨੀ ਹੈ, ਨਾ ਕਿਸੇ ਰਿਸ਼ਤੇਦਾਰ ਦੇ ਕਹਿਣ ਤੇ ਮੰਨਣਾ। ਰਿਸ਼ਤੇਦਾਰ ਵੀ ਸਾਥ ਛੱਡ ਦਿੰਦੇ ਨੇ। ਨਾਨਕ ਨੂੰ ਬਥੇਰਾ ਸਮਝਾਇਆ ਉਹ ਘਰਦਿਆਂ ਨੇ ਵੀ ਤੂੰ ਨਾ ਬੋਲ ਏਦਾਂ, ਨਹੀਂ ਜਦ ਹਟਿਆ ਉਹ ਸਾਥ ਛੱਡ ਕੇ।